ਸਾਡੀਆਂ ਮਾਵਾਂ ਜਾਂਦੀਆਂ ਰਹੀਆਂ। ਮੈਂ ਉੱਥੇ ਖਨੌਰੀ ਤੇ ਵੀ ਦੇਖਦਾ, ਸ਼ੰਭੂ ਤੇ ਵੀ ਦੇਖਦਾ, ਪਰ ਨੌਜਵਾਨ ਜਿਹੜੇ ਬਹੁਤ ਘੱਟ ਉਹ ਧਰਨਿਆਂ ਦੇ ਵਿੱਚ ਦਿਖਦੇ ਨੇਗੇ। ਨੌਜਵਾਨ ਦਿਖਣ ਤਾਂ ਤਾਂ ਜੇ ਨੌਜਵਾਨ ਪੰਜਾਬ ਦੇ ਵਿੱਚ ਹੋਣਗੇ। ਨੌਜਵਾਨ ਪੰਜਾਬ ਦੇ ਵਿੱਚ ਰਹਿ ਹੀ ਨਹੀਂ ਗਏ ਬਾਈ ਜੀ। ਨੌਜਵਾਨ ਪੰਜਾਬ ਦੇ ਵਿੱਚ ਖਤਮ ਹੋਣ ਦੇ ਕਿਨਾਰੇ ਹੈ, ਕਿਉਂਕਿ ਜ਼ਿਆਦਾਤਰ ਤਾਂ ਨੌਜਵਾਨ ਬਾਹਰਲੇ ਦੇਸ਼ਾਂ 'ਚ ਚਲੇ ਗਏ। ਜਿਹੜੇ ਰਹਿ ਗਏ ਉਹ ਭਰਾਵੋ ਨਸ਼ੇ ਦੇ ਵਿੱਚ ਫਸ ਗਏ। ਜਿਹੜੇ ਹੁਣ ਵਿਚਾਰੇ ਆ ਨੇਗੇ ਵੀ ਥੋੜ੍ਹੇ ਮੋਟੇ ਆਪਾਂ ਕੰਮ ਕਰਦੇ ਹਾਂ, ਹਨਾ। ਗੱਲ ਇਹ ਆ ਵੀ ਜਿਹੜੀ ਅਸੀਂ ਬਾਪੂਆਂ ਦੀ ਸੋਚ ਇਹ ਆ ਕਿ ਸਾਡੇ ਜਿਹੜੇ ਪੁੱਤ ਪੋਤੇ ਸੀ, ਉਹਨਾਂ ਲਈ ਅਸੀਂ ਇਹ ਪੰਜਾਬ ਦੀਆਂ ਜ਼ਮੀਨਾਂ ਬਚਾ ਰਹੇ ਹਾਂ। ਅਸੀਂ ਉਹਨਾਂ ਲਈ ਇਹ ਪੰਜਾਬ ਦਾ ਇਤਿਹਾਸ ਬਚਾ ਰਹੇ ਹਾਂ। ਜੋ ਪੁੱਤ ਪੋਤੇ ਨਹੀਂ ਹੋਣਗੇ ਤਾਂ ਫਿਰ ਇਹਨੂੰ ਸਾਂਭੂਗਾ ਕੌਣ? ਇਸ ਕਰਕੇ ਸਮੱਸਿਆ ਬਾਪੂ ਜੀ, ਇਹ ਸਮੱਸਿਆ ਨੇ ਪੰਜਾਬ ਦੀ, ਪ੍ਰਵਾਸ, ਨਸ਼ਾ, ਕਿ ਕਿਵੇਂ ਜਿਹੜਾ ਪੰਜਾਬ ਨੂੰ ਹਰ ਪਾਸਿਓਂ ਖਾਲੀ ਕਰਨ ਤੇ ਲੱਗੀਆਂ ਹੋਈਆਂ ਨੇ ਸਰਕਾਰਾਂ। ਇੱਥੇ ਨਸ਼ਾ ਬਾਪੂ ਜੀ ਆਪਣੇ ਕਿੰਨਾ ਕੁ, ਬੇਬੇ, ਇੱਥੇ ਨਸ਼ਾ ਕਿੰਨਾ ਕੁ ਆਪਣੇ ਪਿੰਡ 'ਚ? ਬਹੁਤ ਨਸ਼ਾ ਨਾ। ਅੱਕੀਆਂ ਹੋਈਆਂ ਨੇ ਨਾ ਮਾਵਾਂ ਸਾਰੀਆਂ ਨਸ਼ੇ ਤੋਂ।
ਪਿੰਡੀ ਪਿੰਡੀ ਚੱਲੀ ਜਾਂਦੇ ਨੇ।
ਹੈਂ?
ਕਾਹਨੂੰ ਕੰਟਰੋਲ ਹੁੰਦੇ ਨੇ?
ਤੁਸੀਂ ਇੱਕ ਦੇਖੋ ਵੀ ਮਾਵਾਂ ਆਪਾਂ ਨੂੰ ਨਾ, ਜਿਹੜੀਆਂ ਮਾਵਾਂ ਦੀ ਜਦੋਂ ਮੈਂ ਗੱਲ ਸੁਣਦਾ, ਉਹਨਾਂ ਦੀ ਕਹਾਣੀ ਜਾ ਕੇ ਸੁਣਦਾ, ਮਾਵਾਂ ਨਸ਼ੇ ਤੋਂ ਬਹੁਤ ਅੱਕੀਆਂ ਹੋਈਆਂ ਨੇ। ਆਪਣੀ ਕੱਲ੍ਹ ਦੀ ਗੱਲ ਹੈ, ਇੱਕ ਮਾਂ ਦਾ ਪੁੱਤ ਨਸ਼ੇ ਦੇ ਵਿੱਚ ਮਰ ਗਿਆ, ਦੂਜਾ ਉਹਨੂੰ ਕੁੱਟੀ ਜਾਂਦਾ ਰਹਿੰਦਾ। ਤੇ ਇਹ ਤੁਸੀਂ ਇੱਕ ਚੀਜ਼ ਦੇਖੋ ਜੀ, ਆਪਣੇ ਪਿੰਡ ਦੇ ਵਿੱਚ ਨਸ਼ਾ, ਕੁਝ ਘਰ ਪਿੰਡ ਦੇ ਵਿੱਚ ਬਚ ਗਏ। ਆਪਾਂ ਇਹ ਚੀਜ਼ ਨਾ ਸੋਚੋ ਵੀ ਯਾਰ, ਵੀ ਆਪਾਂ ਨੂੰ ਆਪਣੇ ਕਿਹੜਾ ਕੋਈ ਜਵਾਕ ਨਸ਼ਾ ਕਰਦੇ ਨੇ। ਤੁਸੀਂ ਹੁਣ ਦੇਖ ਹੀ ਰਹੇ ਹੋ ਆਪਣੇ ਟਰਾਂਸਫਾਰਮਰ ਦੀਆਂ ਤਾਰਾਂ ਖੁੱਲ੍ਹਦੀਆਂ ਨੇਗੀਆਂ, ਜਿਹੜੀਆਂ ਚੋਰੀਆਂ ਹੁੰਦੀਆਂ ਨੇਗੀਆਂ, ਉਹ ਚੋਰੀਆਂ ਸਾਡੇ ਨਸ਼ੇ ਵਾਲੇ ਨੌਜਵਾਨ ਹੀ ਕਰਦੇ ਨੇ ਨਾ। ਹੁਣ ਕੱਲਾ ਹਜੇ ਤਾਂ ਚੋਰੀਆਂ ਹੀ ਹੁੰਦੀਆਂ ਨੇਗੀਆਂ, ਆਉਣ ਵਾਲੇ ਦਿਨਾਂ ਦੇ ਵਿੱਚ ਕਤਲ ਕਈ ਥਾਵਾਂ ਤੇ ਹੋਈ ਵੀ ਨੇ, ਹੋਣੇ ਵੀ ਨੇਗੇ। ਇਹ